ਇਹ ਤਾਂ ਪਿਆਰੇ ਦਰਸ਼ਕੋ,
ਰੁਕ ਲਓ ਦੋ ਮਿੰਟ, ਰੁਕ ਲਓ, ਗੱਲ ਕਰ।
ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਦਿਨੇਸ਼ ਚੱਡਾ ਜਿੰਦਾਬਾਦ, ਐਮਐਲਏ ਦਿਨੇਸ਼ ਚੱਡਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ ਤੇ ਅੱਜ ਦੀ ਬਹੁਤ ਖੁਸ਼ੀ ਵਾਲੀ ਖਬਰ ਜਿਹੜੀ ਹੈ, ਗੋਬਿੰਦ ਵੈਲੀ ਦੇ ਅਸੀਂ ਪੁਲ ਦੇ ਉੱਤੇ ਖੜੇ ਆਪਾਂ, ਖੜੇ ਦੇ ਪੁਲ ਦੇ ਉੱਤੇ। ਇਸ ਇਸ ਇਲਾਕੇ ਦੇ ਵਿੱਚ ਗੋਬਿੰਦ ਵੈਲੀ ਤੋਂ ਇਲਾਵਾ ਬਹੁਤ ਸਾਰੇ ਪਿੰਡ ਜਿਹੜੇ ਪੈਂਦੇ ਆ, ਭੱਠੇ ਪੈਂਦੇ ਆ, ਕਈ ਕਾਰੋਬਾਰ ਚੱਲਦੇ ਆ, ਪਰ ਲੇਕਿਨ ਪਿਛਲੇ ਸੱਤਰ ਸਾਲਾਂ ਤੋਂ ਆਹ ਪੁਲ ਜਿਹੜਾ ਹੈ, ਛੋਟਾ ਜਿਹਾ ਪੁਲ ਹੈ ਜਿਹਦੇ ਵਿੱਚ ਇੱਕ ਕਾਰ ਕ੍ਰਾਸ ਕਰ ਸਕਦੀ ਹੈ। ਪਰ ਲੇਕਿਨ ਅੱਜ ਵਿਧਾਇਕ ਸਾਹਿਬ ਵੱਲੋਂ ਅੱਜ ਖੁਸ਼ੀ ਦੇ ਲੱਡੂ ਵੰਡੇ ਗਏ ਹੈ। ਇੱਕ ਇਲਾਕਾ ਵਾਸੀਆਂ ਦੇ ਵਿੱਚ ਖੁਸ਼ੀ ਪਾਈ ਗਈ ਹੈ ਕਿ ਜਿਹੜਾ ਇਸ ਪੁਲ ਦਾ ਜਿਹੜਾ ਅ, ਬਿਲਕੁਲ ਟੈਂਡਰ ਹੋਣ ਜਾ ਰਿਹਾ ਤੇ ਮਨਜ਼ੂਰ ਹੋ ਚੁੱਕਿਆ ਹੈ। ਵਿਧਾਇਕ ਸਾਹਿਬ, ਬਹੁਤ ਵਧਾਈ ਹੈ ਜੀ, ਤੁਸੀਂ ਇੰਨਾ ਵੱਡਾ ਕੰਮ ਜਿਹੜਾ ਇਲਾਕਾ ਨਿਵਾਸੀਆਂ ਦਾ ਕਰਾਇਆ ਹੈ ਤੇ ਕਿਵੇਂ ਦੇਖਦੇ ਹੋ?
ਇਹ ਜਿਹੜਾ ਘਾੜ ਇਲਾਕੇ ਦੀ ਦਹਾਕਿਆਂ ਤੋਂ ਮੰਗ ਸੀਗੀ, ਇਹ ਜਿਹੜਾ ਪੁਲ ਹੈ, ਸਾ- ਸਾਰੇ ਘਾੜ ਦੇ ਪਿੰਡ ਜਿਹੜੇ ਰੋਪੜ ਤੋਂ ਮਾਜਰੀ ਜੱਟਾਂ ਵੱਲ ਨੂੰ ਆਪਾਂ ਜਾਂਦੇ ਆ, ਉਹ ਇੱਥੋਂ ਲੰਘਦੇ ਆ। ਉਹ ਸਾਰੇ ਪਿੰਡਾਂ ਦੀ ਮੰਗ ਸੀ। ਇੱਥੇ ਬੜਾ ਤੰਗ ਪੁਲ ਹੈ, ਬੜਾ ਪੁਰਾਣਾ ਬਣਿਆ ਹੋਇਆ, ਪਤਾ ਨਹੀਂ ਉਹ ਸੇਫ ਵੀ ਹੈ ਜਾਂ ਨਹੀਂ ਹੈ। ਇੱਥੋਂ ਇਸ ਪੁਲ ਤੋਂ ਇੱਕ ਇੱਕ ਗੱਡੀ ਇੱਕ ਟਾਈਮ ਦੇ ਵਿੱਚ ਲੰਘਦੀ ਹੈ। ਸੋ ਘਾੜ ਵਾਲੇ ਬਾਰ-ਬਾਰ ਕਹਿੰਦੇ ਸੀਗੇ ਵੀ ਬਾਕੀ ਕੰਮ ਤਾਂ ਹੋਈ ਜਾਣੇ ਆ, ਸਾਡਾ ਜੇ ਆਹੀ ਇੱਕ ਕੰਮ ਕਰਾ ਦਿਓ ਤਾਂ ਸੌ ਨਾਲ ਦਾ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਵੀ ਇਹ ਇਸ ਮੰਗ ਨੂੰ ਪੂਰੀ ਕਰਦੇ ਹੋਏ ਇਸ ਥਾਂ ਦੇ ਉੱਪਰ ਦਸ ਕਰੋੜ ਰੁਪਈਏ ਦਾ ਪੁਲ ਹੈ ਜਿਹੜਾ ਉਹ ਮਨਜ਼ੂਰ ਹੋ ਗਿਆ। ਸਿਰਫ ਮਨਜ਼ੂਰ ਹੀ ਨਹੀਂ ਹੋਇਆ, ਇਹਦਾ ਟੈਂਡਰ ਵੀ ਮਨਜ਼ੂਰ ਹੋ ਗਿਆ। ਟੈਂਡਰ ਇਹਦਾ ਅਖਬਾਰ 'ਚ ਜਿਹੜਾ ਉਹ ਜਲਦੀ ਆ ਕੇ ਇਹ- ਇੱਥੇ ਜਿਹੜਾ ਜਿਹੜੀ ਪਾਰਟੀ ਟੈਂਡਰ ਲਾਊਗੀ ਦਾ ਕੰਮ ਜਿਹੜਾ ਉਹ ਸ਼ੁਰੂ ਹੋਏਗਾ। ਦਸ ਕਰੋੜ ਦੀ ਲਾਗਤ ਦੇ ਨਾਲ ਇੱਥੇ ਸਟੀਲ ਬ੍ਰਿਜ ਜਿਹੜਾ ਹੈਗਾ ਉਹ ਬਣਨ ਜਾ ਰਿਹਾ ਤੇ ਜਿਹੜਾ ਕਿ ਅਠਵੰਜਾ ਮੀਟਰ ਲੰਬਾ ਹੋਏਗਾ ਅ, ਤੇ ਦਸ ਮੀਟਰ ਚੌੜਾ ਹੋਏਗਾ। ਅ, ਉਹ ਅ,
ਵਾਲੇ ਖੜੇ ਆ ਇੱਥੇ ਤੁਹਾਡੇ ਕੋਲ।
ਦ- ਅਠਵੰਜਾ ਮੀਟਰ ਲੰਬਾ ਤੇ ਦਸ ਮੀਟਰ ਚੌੜਾ ਸਟੀਲ ਬ੍ਰਿਜ ਦਸ ਕਰੋੜ ਦੀ ਲਾਗਤ ਨਾਲ ਇੱਥੇ ਬਣਨ ਜਾ ਰਿਹਾ, ਜਿਹਦੇ ਨਾਲ ਸਾਰੇ ਘਾੜ ਇਲਾਕੇ ਦੀ ਖੁਸ਼ਹਾਲੀ ਹੋਏਗੀ। ਜਦੋਂ ਕਿਉਂਕਿ ਲਾਂਘੇ ਕਰਕੇ ਇੱਧਰ ਨੂੰ ਕੋਈ ਲੰਘਣ ਲੱਗਿਆ ਸੋਚਦਾ ਰਾਤ ਬਰਾਤੇ, ਇਹ ਅਨਸੇਫ ਵੀ ਹੈ, ਖਤਰ। ਹੁਣ ਇੱਥੇ ਜਦੋਂ ਚੌੜਾ ਪੁਲ ਬਣ ਗਿਆ, ਇਹ ਇੱਕ ਤਰ੍ਹਾਂ ਦਾ ਸਾਰਾ ਹੀ ਜਿਹੜਾ ਘਾੜ ਹੈ ਰੋਪੜ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਕਨੈਕਟ ਹੋ ਜਾਣਾ। ਸੋ ਸਾਰੇ ਘਾੜ ਇਲਾਕੇ ਨੂੰ ਇਸ ਚੀਜ਼ ਦੀ ਵਧਾਈ। ਘਾੜ ਦੀਆਂ ਜਿਹੜੀਆਂ ਸਾਰੀਆਂ ਹੀ ਮੰਗਾਂ ਜਿਹੜੀਆਂ ਦਹਾਕਿਆਂ ਤੋਂ ਮੈਂ ਕਿਸੇ ਨੇ ਕਦੇ ਗ- ਅ, ਗੌਲੀਆਂ ਨਹੀਂ ਸੀਗੀਆਂ, ਉਹ ਸਾਰੀਆਂ ਹੀ ਪੂਰੀਆਂ ਹੋਈਆਂ ਨੇ। ਚਾਹੇ ਆਹ ਪੁਲ ਦੀ ਗੱਲ ਹੈ, ਇਸ ਪੁਲ ਤੋਂ ਬਿਨਾਂ ਸਤਾਈ ਕਰੋੜ ਰੁਪਏ ਦੀ ਸੜਕ ਜਿਹੜੀ ਹੈ ਉਹ ਟੀ ਪੁਆਇੰਟ ਤੋਂ, ਚੰਡੀਗੜ੍ਹ ਦੇ ਟੀ ਪੁਆਇੰਟ ਤੋਂ ਹਰੀਪੁਰ, ਹਰੀਪੁਰ ਤੋਂ ਮਾਜਰੀ ਘਾੜ, ਉਹ ਸਤਾਈ ਕਰੋੜ ਦੀ ਸੜਕ ਵੀ ਮੁੱਖ ਮੰਤਰੀ ਸਾਹਿਬ ਨੇ ਮਨਜ਼ੂਰ ਕੀਤੀ ਹੈ, ਜਿਹੜੀ ਕਿ ਤੇ ਕੰਮ ਚੱਲਦਾ, ਜਿਹੜੀ ਕਿ ਬਣ ਰਹੀ ਹੈ। ਪਿੰਡਾਂ ਪਿੰਡਾਂ ਦੇ ਵਿੱਚ ਸਿੰਚਾਈ ਵਾਲੇ ਟਿਊਬਵੈੱਲ ਜਿਹੜੇ ਆ ਉਹ ਲ- ਉਹ ਅ, ਲਵਾਏ ਗਏ ਨੇ। ਮੈਂ ਅੱਜ ਸਾਰੇ ਘਾੜ ਇਲਾਕੇ ਦੀਆਂ ਪੰਚਾਇਤਾਂ ਦੀ ਹਾਜ਼ਰੀ 'ਤੇ ਇਹ ਗੱਲ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਹੈ ਕਿ ਤਿੰਨ ਸਾਲ ਦੇ ਸਮੇਂ 'ਚ ਜਿਹੜੇ ਕੰਮ ਮਾਨ ਸਾਹਿਬ ਨੇ ਸਾਡੇ ਘਾੜ ਇਲਾਕੇ ਨੂੰ ਦਿੱਤੇ ਨੇ, ਉਹ ਕਿਤੇ ਉਂਗਲਾਂ ਤੇ ਗਿਣ ਕੇ ਦੇਖ ਲੈਣ ਹੋਰ ਪਾਰਟੀਆਂ ਵਾਲੇ ਵੀ, ਔਰ ਸਾਨੂੰ ਕੋਈ ਦੱਸ ਦੇਵੇ ਕਿ ਪਿਛਲੇ ਦਸ, ਵੀਹ, ਪੱਚੀ ਸਾਲ 'ਚ ਘਾੜ ਇਲਾਕੇ ਨੂੰ ਕਿਹੜਾ ਵੱਡਾ ਪ੍ਰੋਜੈਕਟ ਦਿੱਤਾ, ਜਿਨ ਜਿਹੜੇ ਕੰਮ ਕਿ ਹੁਣ ਆ ਦਸ ਸਾਲ ਆ ਤਿੰਨ ਸਾਲ ਦੇ ਸਮੇਂ ਦੇ ਵਿੱਚ ਆਏ ਨੇ। ਸੋ ਸਾਰੇ ਘਾੜ ਇਲਾਕੇ ਨੂੰ ਇਸ ਪ੍ਰੋਜੈਕਟ ਦੀਆਂ ਬਹੁਤ ਬਹੁਤ ਮੁਬਾਰਕਾਂ।
ਗੱਲ ਇੱਕ ਹੋਰ ਮੈਂ ਪੁੱਛਣਾ ਚਾਹੂੰਗਾ, ਕਿਉਂਕਿ ਪਿੱਛੇ ਜੇ ਲੋਕਾਂ ਨੇ ਧਰਨਾ ਦਿੱਤਾ ਸੀਗਾ ਵੀ ਆਹ ਫਾਟਕ ਬੰਦ ਹੋਣੇ ਆ, ਕਿਤੇ ਪੁਲ ਜਿਹੜਾ ਉੱਪਰਲੇ ਉਹਨੂੰ ਟੀ ਪੁਆਇੰਟ ਨਹੀਂ ਅਟੈਚ ਕਰਨਾ ਨੈਸ਼ਨਲ ਹਾਈਵੇ ਨੂੰ?
ਨਹੀਂ, ਫਿਲਹਾਲ ਇਹ ਪੁਲ ਜਿੱਥੇ ਹੈਗਾ ਇਹ ਇਹਦੇ ਪੈਰਲਲੀ ਬਣੇਗਾ। ਜਿਹੜਾ ਉਹ ਫਾਟਕ ਵਾਲਾ ਮਸਲਾ ਹੈ, ਉਹ ਰੇਲਵੇ ਡਿਪਾਰਟਮੈਂਟ ਦਾ ਉਹ ਅੱਡ ਹੈ, ਉਹਦੇ ਲਈ ਆਪਾਂ ਲੋਕਾਂ ਦੇ ਨਾਲ ਖੜੇ ਹਾਂ। ਫਿਲਹਾਲ ਇਹ ਦਸ ਕਰੋੜ ਦਾ ਜਿਹੜਾ ਪੁਲ ਹੈ ਇੱਥੇ ਮਨਜ਼ੂਰ ਹੋਇਆ।
ਅੱਛਾ, ਚਲੋ ਤੁਸੀਂ ਖੜੇ ਆ, ਤੁਹਾਡੇ ਆਸੇ-ਪਾਸੇ ਪੀਡਬਲਯੂਡੀ ਦੇ ਅਫਸਰ ਸਾਹਿਬਾਨ ਵੀ ਖੜੇ ਆ। ਮੈਂ ਇਹ ਚਾਹਾਂਗਾ ਕਿ ਤੁਹਾਡੇ ਜਰੀਏ ਵੀ ਜਿਹੜੇ ਪੀਡਬਲਯੂਡੀ ਦੇ ਅਫਸਰ ਹੈ, ਆਮ ਸੜਕਾਂ ਦੇ ਉੱਤੇ ਥੋੜ੍ਹਾ ਜਿਹਾ ਤੁਰ ਫਿਰ ਕੇ ਦੇਖਣਾ ਚਾਹੀਦਾ, ਕਿਉਂਕਿ ਅਸੀਂ ਵੀ ਸੜਕ ਤੋਂ ਆਉਂਦੇ ਹਾਂ ਤਾਂ ਟੋਏ ਟੋਏ ਪਏ ਹੁੰਦੇ ਆ, ਕਿਸੇ ਤਰੀਕੇ ਦੀ ਮਾੜੀ ਮੋਟੀ ਰਿਪੇਅਰ ਉੱਥੇ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਤੁਹਾਨੂੰ ਸਭ ਪਤਾ ਵੀ ਜਿਹੜਾ ਸੜਕਾਂ ਦਾ ਪੈਸਾ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਉਹ ਕੇਂਦਰ ਸਰਕਾਰ ਨੇ ਪੰਜਾਬ ਦਾ ਦੱਬਿਆ ਹੋਇਆ ਕਿ ਕਿਤੇ ਪੰਜਾਬ 'ਚ ਸੜਕਾਂ ਦੀ ਮੁਰੰਮਤ ਨਾ ਹੋ ਜੇ। ਪਰ ਫਿਰ ਵੀ ਉਹਨਾਂ ਦੇ ਦੱਬੇ ਦੇ ਬਾਵਜੂਦ ਵੀ ਅਸੀਂ ਜਿਹੜਾ ਅਰੇਂਜਮੈਂਟ ਹੈ ਉਹ ਕਰ ਲਿਆ। ਜਿਹੜੀਆਂ ਸੜਕਾਂ ਦੀ ਮੁਰੰਮਤ ਪੈਂਡਿੰਗ ਹੈ, ਉਹ ਜਲਦੀ ਮੁਰੰਮਤ ਜਿਹੜੀ ਹੈ ਸਾਰੀਆਂ ਸੜਕਾਂ ਦੀ, ਹਲ ਇਕੱਲੇ ਹਲਕੇ ਨਹੀਂ ਪੂਰੇ ਪੰਜਾਬ 'ਚ ਪੈਂਡਿੰਗ ਹੈ, ਉਹ ਜਲਦੀ ਹੋਣ ਜਾ ਰਹੀ ਹੈ।
ਜੇ ਤੁਸੀਂ ਦੇਖਿਆ ਸਾਡੀ ਵੀਡੀਓ ਚੱਲ ਰਹੀ ਹੈ ਵੀ ਉੱਥੇ ਜਿਹੜਾ ਪੁਲ ਬਣਿਆ ਉੱਥੇ ਹਰ ਟਾਈਮ ਖਤਰਾ ਹੈ, ਕੋਈ ਵੀ ਆਦਮੀ ਸੇਫ ਨਹੀਂ ਹੈਗਾ, ਕਿਉਂਕਿ ਡਿਵਾਈਡਰ ਉਹ ਸਾਈਡ ਤੇ ਰੋਡ ਨਹੀਂ ਹੈ, ਸਰਵਿਸ ਰੋਡ ਨਹੀਂ ਹੈ।
ਨਹੀਂ, ਉਸ ਪੁਲ ਦੇ ਉੱਪਰ ਇੱਕ ਦੋ ਦਿੱਕਤਾਂ ਹੈਗੀਆਂ ਨੇ। ਜਿਹੜੀ ਕਿ ਕਟਲੀ ਵੱਲ ਨੂੰ ਰੋਡ ਮੁੜਦੀ ਹੈ ਉਹਦੀ ਦਿੱਕਤ ਹੈ, ਇੱਕ ਰੋਡ ਇੱਧਰ ਬੰਦ ਹੋ ਗਈ ਉਹਦੀ ਦਿੱਕਤ ਹੈ। ਸੋ ਉਹਦੇ ਆਪਾਂ ਕੋਈ ਨਾ ਕੋਈ ਹੱਲ ਜਿਹੜੇ ਆ ਉਹ ਲੱਭਣ ਲਈ ਅਧਿਕਾਰੀਆਂ ਦੀ ਡਿਊਟੀ ਲਾਈ ਹੋਈ ਹੈ, ਉਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਲੱਭਿਆ ਜਾਊਗਾ।
ਜਿਹੜਾ ਵਿ- ਵਿਅਕਤੀ ਨੇ ਰੇਲਵੇ ਰੋਡ ਤੋਂ ਕਟਲੀ ਵੱਲ ਨੂੰ ਜਾਣਾ ਹੈ, ਜੇ ਪਿੱਛੋਂ ਅੱਗੇ ਕਿਸੇ ਗੱਡੀ ਨੂੰ ਰੋਕਦਾ ਕਰਦਾ ਜਾਂ ਪਿੱਛੋਂ ਟੱਕਰ ਵੱਜ ਸਕਦੀ ਹੈ, ਪਰ ਜਲਦੀ।
ਹਾਂ ਹੈਗੀ ਦਿੱਕਤ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਦਿੱਕਤ ਹੈਗੀ ਆ, ਉਹ ਜਲਦੀ ਕੋਈ ਹੱਲ ਕਰਾਂਗੇ।
ਠੀਕ ਹੈ ਜੀ, ਬਿਲਕੁਲ ਜੀ। ਵਿਧਾਇਕ ਸਾਹਿਬ ਦਾ ਕਹਿਣਾ ਹੈ ਕਿ ਇਹ ਪੁਲ ਜਿਹੜਾ ਜਲਦ ਜਿਹੜਾ ਬਣੇਗਾ। ਤੇ ਹੁਣ ਮੇਰੇ ਨਾਲ ਅ, ਇਸ ਇਲਾਕੇ ਦੇ ਜਿਹੜੇ ਪੰਚ, ਸਰਪੰਚ ਔਰ ਕਲੋਨੀ ਦੇ ਵਾਸੀ ਵੀ ਹੈਗੇ ਆ ਤੇ ਗੱਲਬਾਤ ਕਰਦੇ ਆ। ਹਾਂਜੀ ਜਨਾਬ, ਕਿਵੇਂ ਲੱਗਿਆ ਜੀ ਅੱਜ ਦਾ ਇਹ?
ਬਹੁਤ ਵਧੀਆ ਲੱਗਿਆ ਜੀ। ਮਾਨ ਸਾਹਿਬ ਨੇ ਸਾਡੀ ਜਿਹੜੀ ਦਹਾਕਿਆਂ ਦੀ ਪੁਰਾਣੀ ਡਿਮਾਂਡ ਤੀ ਪੂਰੀ ਕਰਤੀ। ਧੰਨਵਾਦ ਕਰਦੇ ਹਾਂ ਅਸੀਂ ਚੱਡਾ ਸਾਹਿਬ ਦਾ। ਸਾਨੂੰ ਮਤਲਬ ਬੜਾ ਇਸ ਚੀਜ਼ ਦਾ ਫਖਰ ਹੈ ਵੀ ਇਹ ਸਾਡਾ ਜਿਹੜਾ ਰਸਤਾ ਹੈ ਬੜਾ ਵਧੀਆ ਬਣ ਜਾਊਗਾ ਜੀ।
ਕਿਉਂਕਿ ਗੋਬਿੰਦ ਵੈਲੀ ਵਾਲੇ ਵਾਸਤੇ ਸਪੈਸ਼ਲ ਸੀਗਾ ਜਰਾ।
ਸਾਰਿਆਂ ਵਾਸਤੇ ਜੀ, ਇਕੱਲੀ ਗੋਬਿੰਦ ਵੈਲੀ ਕੇ ਅੱਗੇ ਪੱਚੀ ਪਿੰਡ ਹੈ ਜੀ, ਸਾਰੇ ਪਿੰਡਾਂ ਨੂੰ ਸਹੂਲਤ ਮਿਲਣੀ ਹੈ ਜੀ ਇਸ ਚੀਜ਼ ਦੀ। ਹਾਂਜੀ ਹਾਂ, ਸਾਰਿਆਂ ਵਾਸਤੇ। ਓਕੇ ਜੀ, Welcome ਜੀ।
ਧੰਨਵਾਦ ਜੀ। ਤੇ ਸਾਰਿਆਂ ਨੂੰ ਕਿੱਦਾਂ ਲੱਗਿਆ ਜੀ ਅੱਜ ਦਾ?
ਬਹੁਤ ਵਧੀਆ ਜੀ, ਇਹ ਤਾਂ ਬਹੁਤ ਵਧੀਆ ਉਪਰਾਲਾ ਹੈ ਚੱਡਾ ਸਾਹਿਬ ਦਾ, ਜਿਹੜਾ ਕਿ ਨਹੀਂ ਲੋਕ ਤਾਂ ਆਮ ਇਹੀ ਕਹਿੰਦੇ ਸੀਗੇ ਕਿ ਗੋਬਿੰਦ ਵੈਲੀ ਨੂੰ ਅਪਰੋਚ ਬੜੀ ਮਾੜੀ ਹੈਗੀ ਹੈ, ਵੀ ਭਾ- ਭਾਰੀ ਵਹੀਕਲਸ ਚੱਲਦੇ ਸੀਗੇ, ਉਹਦੇ ਨਾਲ ਪੁਲ ਦਾ ਜਿਹੜਾ ਪੁਰਾਣਾ ਪੁਲ ਬਣਿਆ ਹੋਇਆ ਸੀਗਾ, ਬਹੁਤ ਖਤਰੇ ਵਾਲੀ ਗੱਲ ਸੀਗੀ। ਇਹ ਤਾਂ ਬਹੁਤ ਵਧੀਆ ਕੰਮ ਹੋਇਆ ਜੀ।
ਵੈਰੀ ਗੁੱਡ ਜੀ, ਠੀਕ ਹੈ ਜੀ, ਬਿਲਕੁਲ ਜੀ। ਵੀ ਮੈਂ ਦੇਖ ਸਕਦਾ ਕਿ ਅੱਜ ਦਿਖਾਓ ਜਰਾ ਤਸਵੀਰ ਦੇ ਵਿੱਚ ਇਹ ਪੁਲ ਦਾ ਜਿਹੜਾ ਮੁਆਇਨਾ ਜਿਹੜਾ ਕੀਤਾ ਜਾ ਰਿਹਾ ਹੈ ਵਿਧਾਇਕ ਸਾਹਿਬ ਵੱਲੋਂ, ਤੇ ਇਹਨਾਂ ਦੇ ਨਾਲ ਪੱਚੀ ਪਿੰਡਾਂ ਦੇ ਅ, ਜਿਹੜੇ ਪੰਚ ਸਰਪੰਚ ਜਿਹੜੇ ਇਸ ਦਾ ਜਿਹੜਾ ਅ, ਅੱਜ ਜਿਹੜਾ ਸ਼ੁਰੂਆਤ, ਮਤਲਬ ਕਹਿਣ ਦਾ ਮਤਲਬ ਟੈਂਡਰ ਹੋਣ ਜਾ ਰਿਹਾ ਜਲਦੀ, ਤੇ ਖੁਸ਼ੀ ਦੀ ਜਿਹੜੀ ਅ, ਹੱਦ ਨਹੀਂ ਰਹੀ ਹੈਗੀ ਹੈ, ਤਾਂ ਲੱਡੂ ਵੀ ਵੰਡੇ ਗਏ ਖੁਸ਼ੀ ਦੇ ਵਿੱਚ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਲਾਕੇ ਦੇ ਇੱਕ ਬਾਈ ਇੱਕ, ਵਨ ਬਾਈ ਵਨ ਸਾਰੇ ਕੰਮ ਹੋਣੇ ਚਾਹੀਦੇ ਹੈ। ਤੇ ਮੈਂ ਕਿਸੇ ਹੋਰ ਖਬਰ 'ਚ ਮਿਲਦਾ, ਦੋ ਮਿੰਟ ਇਜਾਜ਼ਤ, ਸਤਿ ਸ਼੍ਰੀ ਅਕਾਲ।